ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Kaur Boutique channel ਤੇ ਆਪ ਸਭ ਦਾ ਸਵਾਗਤ ਹੈ। ਅੱਜ ਦੇ ਜਿਹੜੇ ਮੈਂ ਡਿਜ਼ਾਈਨ ਲੈ ਕੇ ਆਈ ਹਾਂ ਜੀ, ਲੇਟੈਸਟ ਡਿਜ਼ਾਈਨ ਲੈ ਕੇ ਆਈ ਜੀ, ਬਹੁਤ ਸੋਹਣੇ ਡਿਜ਼ਾਈਨ ਹੋਣਗੇ, ਤੁਹਾਡੇ ਪਸੰਦ ਵੀ ਆਉਣਗੇ। ਇਹ ਜਿਹੜੇ ਡਿਜ਼ਾਈਨ ਆਪਾਂ ਤੁਸੀਂ ਕਾਟਨ ਦੇ ਸੂਟ ਤੇ ਵੀ ਕਰਵਾ ਸਕਦੇ ਆ ਤੇ ਸਿੰਥੈਟਿਕ ਕੱਪੜੇ ਤੇ ਵੀ ਕਰਵਾ ਸਕਦੇ, ਕਿਸੇ ਵੀ ਪਾਰਟੀ ਫੰਕਸ਼ਨ ਵਾਲਾ ਸੂਟ ਹੋਵੇ। ਬਹੁਤ ਜ਼ਿਆਦਾ ਸੋਹਣੇ ਡਿਜ਼ਾਈਨ ਹੈ ਜੀ ਕਾਟਨ ਦੇ ਆਪਣੇ ਕੋਲੇ। ਜਿਹੜੇ ਆਪਾਂ ਸਾਰੇ ਡਿਜ਼ਾਈਨ ਨਵੇਂ ਸੀ, ਮੇਰੇ ਕੋਲ ਪਹਿਲਾਂ ਦੇ ਡਿਜ਼ਾਈਨ ਹੀ ਪਏ ਸੀ, ਮੈਂ ਇਸ ਵੀਡੀਓ ਤੇ ਤੁਹਾਡੇ ਨਾਲ ਸ਼ੇਅਰ ਕਰਤੇ। ਸਾਰੇ ਡਿਜ਼ਾਈਨ ਹੀ ਬਹੁਤ ਜ਼ਿਆਦਾ ਸੋਹਣੇ ਹੋਣਗੇ ਤੇ ਤੁਸੀਂ ਐਂਡ ਤੱਕ ਬਣੇ ਰਹੋ ਵੀਡੀਓ ਦੇ ਨਾਲ। ਜਿਨ੍ਹਾਂ ਭੈਣਾਂ ਨੇ ਹਜੇ ਤੱਕ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਐਵੇਂ ਦੇ ਸੋਹਣੇ ਸੋਹਣੇ ਡਿਜ਼ਾਈਨ ਤੁਸੀਂ ਦੇਖਦੇ ਰਹੋ। ਆਪਾਂ ਨੈਚੁਰਲ ਕਰੇਪ ਤੇ ਬਣਾਇਆ ਹੋਇਆ ਸੀ, ਨਿੱਕ ਤੇ ਬਣਾਇਆ ਹੋਇਆ। ਆਪਾਂ ਇੱਕ ਕੁੜੀ ਦੇ ਪਾਇਆ ਹੋਇਆ ਦਿਖਾਇਆ, ਬਹੁਤ ਸੋਹਣਾ ਬਣਦਾ ਇਹ। ਇਹਨੂੰ ਤੁਸੀਂ ਕਾਟਨ ਦੇ ਸੂਟ ਤੇ ਬਣਾਓਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਬਣੂਗਾ। ਤੇ ਐਵੇਂ ਦੇ ਡਿਜ਼ਾਈਨ ਆਪਾਂ ਇਹਦੇ 'ਚ ਪੌਂਚੇ ਵਰਕ ਵਾਲੇ ਵੀ ਲਾਤੇ ਤੇ ਬੇਲਾਂ ਵਾਲੇ ਵੀ ਲਾਤੇ ਤੇ ਆਪਾਂ ਸਾਰੇ ਸੂਟ ਇਹਦੇ ਵਿੱਚ ਲਾਤੇ, ਥੋੜ੍ਹੇ ਆਪਾਂ ਪੌਂਚੇ ਵਾਲੇ ਵੀ ਲਾਏ। ਤੇ ਜਿਹੜੇ ਆਪਾਂ ਇਹਦੇ 'ਚ ਸਿੰਥੈਟਿਕ ਕੱਪੜੇ ਤੇ ਵੀ ਕੀਤੇ ਹੋਏ ਆ, ਜਿਵੇਂ ਹੋ ਗਿਆ ਖਾਦੀ ਸਿਲਕ ਆ ਗਈ, ਨੈਚੁਰਲ ਕਰੇਪ ਆ ਗਈ, ਕਰੇਪ ਦੇ ਸਿਲਕ ਦੇ ਜਿਹੜੇ ਸੂਟਾਂ ਤੇ ਲਾਏ ਹੋਏ, ਤੁਸੀਂ ਇਹਨੂੰ ਕਾਟਨ ਦੇ ਸੂਟਾਂ ਤੇ ਕਰਵਾ ਸਕਦੇ। ਹਲਕੇ ਫੁਲਕੇ ਡਿਜ਼ਾਈਨ ਹੈ, ਜ਼ਿਆਦਾ ਹੈਵੀ ਨਹੀਂ। ਇਹ ਬਹੁਤ ਸੋਹਣੇ ਡਿਜ਼ਾਈਨ ਬਣੇ ਹੋਏ ਆ ਜੀ ਆਪਣੇ ਕੋਲ। ਜਿਹੜਾ ਆਪਣੇ ਕੋਲ ਹੁਣ ਸਟੱਫ ਆਇਆ ਪਲੇਨ ਦਾ, ਉਹਦੀ ਆਪਾਂ ਅਲੱਗ ਵੀਡੀਓ ਪਾਈ ਹੋਈ ਹੈ ਜੀ। ਤੇ ਉਹ ਤੁਸੀਂ ਜਿਹੜੀ ਆਪਣੀ ਵੀਡੀਓ ਪਾਈ, ਉਹਦੇ 'ਚ ਆਪਣੇ ਕੋਲ ਵਿਸਕੋਸ ਔਰਗੰਜਾ ਦੇ ਸੂਟ ਆਏ ਸੀ, ਉਹਨਾਂ ਤੇ ਤੁਸੀਂ ਡਿਜ਼ਾਈਨ ਕਰਾਓ, ਇਹ ਬਹੁਤ ਸੋਹਣਾ ਬਣੂਗਾ। ਵਿਸਕੋਸ ਔਰਗੰਜਾ ਦੇ ਆਪਣੇ ਕੋਲੇ ਜਿਵੇਂ ਆ ਗਏ, ਮਸਲੀਨ ਕਾਟਨ ਆ ਗਈ ਤੇ ਜੇ ਆਹ ਆ ਗਏ ਕਾਟਨ ਦੇ ਸੂਟ ਆ ਗਏ, ਰੂਬੀ ਕਾਟਨ, ਏਕੇ ਟੈਕਸ ਦੇ, ਰਾਮਟੈਕਸ ਦੇ ਸਾਰੇ ਸੂਟ ਆਏ ਹੋਏ, ਜਿਹੜੇ ਜਿੰਨੀ ਵੈਰਾਈਟੀ ਦੇ ਸੂਟ ਆਏ ਹੋਏ, ਤੇ ਆਪਾਂ ਉਹਦੀ ਅਲੱਗ ਵੀਡੀਓ ਪਾਤੀ ਪਲੇਨ ਸੂਟਾਂ ਦੀ। ਤੇ ਇਹ ਜਿਹੜੇ ਆਪਾਂ ਲੈ ਕੇ ਵਰਕ ਕੀਤੇ, ਬਹੁਤ ਭੈਣਾਂ ਦੀ ਡਿਮਾਂਡ ਸੀ ਤੁਸੀਂ ਵਰਕ ਕੀਤੇ ਸੂਟ ਲੈ ਕੇ ਆਓ, ਤੇ ਐਵੇਂ ਦੇ ਆਪਾਂ ਵਰਕ ਕੀਤੇ ਸੂਟ ਲੈ ਕੇ ਆਏ ਜੀ। ਹੁਣ ਬਹੁਤ ਟਾਈਮ ਹੋ ਗਿਆ ਸੀ ਪਾਏ ਨਹੀਂ ਸੀ। ਵੇਲਾਂ ਵਾਲਾ ਸੂਟ ਹੈ, ਇਹਨੂੰ ਤੁਸੀਂ ਕਿਸੇ ਤੇ ਕਰਵਾ ਸਕਦੇ, ਕਰਵਾਓ ਇਹਨੂੰ ਵਧੀਆ ਕਾਟਨ ਤੇ। ਤੇ ਆਪਾਂ ਕੁਛ ਪੈਚ ਵਰਕ ਦੇ ਵੀ ਲਾਤੇ। ਮੀਂਹ ਵਰਕ ਹੈ, ਮਹਿੰਦੀ ਹੈ, ਇਹਦੇ ਘੇਰੇ ਦੇ ਤੇ ਸਲੀਵ ਤੇ ਬਣੇ ਹੋਏ ਆ ਫਲਾਵਰ। ਇਹਨੂੰ ਤੁਸੀਂ ਕਿਵੇਂ ਕਸਟਮਾਈਜ਼ ਕਰ ਸਕਦੇ ਹੋ, ਬਹੁਤ ਸੋਹਣਾ ਲੱਗੂਗਾ। ਤੇ ਆਹ ਆਪਾਂ ਕੀਤਾ ਸੀ ਤਿੱਲੇ 'ਚ ਵਰਕ ਕੀਤਾ ਸੀ ਆਪਾਂ, ਸਿੰਥੈਟਿਕ ਕੱਪੜੇ ਸ਼ਿਮਰ ਤੇ ਕੀਤਾ ਸੀ। ਤੁਸੀਂ ਇਹਨੂੰ ਕਾਟਨ ਦੇ ਵੀ ਕਰਵਾ ਸਕਦੇ ਹੋ ਥਰੈਡ ਦੇ ਵਿੱਚ। ਜਿਹੜੇ ਆਪਾਂ ਸਾਰੇ ਸੂਟ ਲਾਏ ਹੋਏ ਆ, ਕਾਟਨ ਦੇ ਸੂਟਾਂ ਤੇ ਵਰਕ ਕੀਤੇ ਲਾਏ ਹੋਏ ਆ, ਕੁਛ ਕੁ ਆਪਾਂ ਜੋਰਜੱਟ ਤੇ ਲਾਤੇ। ਜਿਵੇਂ ਆਹ ਤੁਸੀਂ ਸੂਟ ਬਲੂ ਕਲਰ ਦਾ ਸੂਟ ਹੈ, ਇਹਨੂੰ ਤੁਸੀਂ ਕਾਟਨ ਦੇ ਸੂਟ ਤੇ ਵੀ ਕਰਵਾ ਸਕਦੇ ਹੋ ਤੇ ਕਿਸੇ ਵੀ ਕੱਪੜੇ ਤੇ ਕਰਵਾ ਸਕਦੇ, ਬਹੁਤ ਸੋਹਣਾ ਬਣੂਗਾ। ਪੌਂਚੇ ਵਰਕ ਜਿਹੜੇ ਆਪਾਂ ਹੈਵੀ ਹੈਵੀ ਇਹਦੇ ਵਿੱਚ ਪੌਂਚੇ ਵਰਕ ਵੀ ਬਹੁਤ ਲਾਏ ਹੋਏ। ਤੇ ਤੁਸੀਂ ਇਹਨੂੰ ਆਪਣੇ ਕੋਲੇ ਹੁਣ ਆਇਆ ਹੋਇਆ ਟੈਬੀ ਮਸਲੀਨ ਦੇ ਸੂਟ ਆਏ ਹੋਏ ਆ, ਤੁਸੀਂ ਉਹਨਾਂ ਤੇ ਵਰਕ ਕਰਵਾਓ, ਜਿਹੜੇ ਹੈਵੀ ਪੌਂਚੇ ਬਹੁਤ ਜ਼ਿਆਦਾ ਸੋਹਣੇ ਬਣਨਗੇ। ਤੇ ਉਹਦੀ ਆਪਾਂ ਅਲੱਗ ਵੀਡੀਓ ਪਾਈ ਹੋਈ ਹੈ ਜੀ। ਜਿਵੇਂ ਕਾਟਨ ਦੇ ਸੂਟ ਤੁਸੀਂ ਨਿੱਕੇ ਨਿੱਕੇ ਫਲਾਵਰ ਵੀ ਕਰ ਸਕਦੇ। ਇਹਦੇ 'ਚ ਜਿਹੜੀ ਵੀਡੀਓ ਦੇ ਵਿੱਚ ਪਾਏ ਮੈਂ ਬਹੁਤ ਜ਼ਿਆਦਾ ਕੁਛ ਪਾਕਿਸਤਾਨੀ ਦੇ ਸੂਟ ਟਾਈਪ ਦੇ ਪਾਏ ਹੋਏ ਆ। ਪਾਕਿਸਤਾਨੀ ਸੂਟਾਂ ਦੇ ਡਿਜ਼ਾਈਨ ਬਹੁਤ ਹੋਣਗੇ, ਤੁਸੀਂ ਐਂਡ ਤੱਕ ਵੀਡੀਓ ਦੇਖਿਓ ਜੀ। ਐਂਡ ਤੱਕ ਵੀਡੀਓ 'ਚ ਤੁਹਾਨੂੰ ਪਤਾ ਲੱਗ ਜੂ, ਇਹਦੇ 'ਚ ਬਹੁਤ ਜ਼ਿਆਦਾ ਸੋਹਣੇ, ਜਿਵੇਂ ਆਹ ਪਾਕਿਸਤਾਨੀ ਟਾਈਪ ਦਾ ਸੂਟ ਬਣਿਆ ਹੋਇਆ, ਹਲਕਾ ਹਲਕਾ ਜਿਹਾ ਇਹਦੇ 'ਚ ਵਰਕ ਕੀਤਾ ਹੋਇਆ ਆਪਾਂ।
ਤੇ ਬਹੁਤ ਸੋਹਣਾ ਬਣਿਆ ਹੋਇਆ ਜੀ ਵਾਲਾ। ਸਾਰੇ ਸੂਟ ਜਿਵੇਂ ਆਪਾਂ ਇਹਦੇ ਬੈਕ ਸਾਈਡ ਤੇ ਬਣਿਆ ਹੋਇਆ ਤੇ ਇਹਦੀ ਫਰੰਟ ਸਾਈਡ ਤੇ ਬਣਿਆ ਹੋਇਆ, ਬਹੁਤ ਸੋਹਣਾ ਸੂਟ ਹੈ। ਜਿਵੇਂ ਤੁਸੀਂ ਇਹਨੂੰ ਕਟਵਾ ਕੇ ਤੁਸੀਂ ਇਹਦੇ ਚੋਂ ਤੇ ਤੁਸੀਂ ਬੈਕ ਸਾਈਡ ਵਾਲਾ ਵੀ ਕਰਵਾ ਸਕਦੇ ਹੋ, ਤੁਸੀਂ ਫਰੰਟ ਸਾਈਡ ਵਾਲਾ ਵੀ ਕਰਵਾ ਸਕਦੇ ਹੋ। ਇਵੇਂ ਦੇ ਡਿਜ਼ਾਈਨ ਜੀ ਆਪਣੇ ਕੋਲ ਸਾਰੇ ਵੀਡੀਓ ਚ ਲੇਟੈਸਟ ਡਿਜ਼ਾਈਨ ਹੋਣਗੇ। ਜਿਵੇਂ ਆਹ ਸੂਟ ਹੈ, ਇਹ ਪਾਕਿਸਤਾਨੀ ਤੇ ਬਹੁਤ ਹੀ ਸੋਹਣਾ ਲੱਗਦਾ ਜੀ। ਇਹਨੂੰ ਤੁਸੀਂ ਕਿਵੇਂ ਕਰਵਾ ਸਕਦੇ ਹੋ। ਜਿਵੇਂ ਅੱਜ ਕੱਲ੍ਹ ਗਰਮੀ ਦੇ ਵਿੱਚ ਕਾਟਨ ਦੇ ਸੂਟ ਆਪਾਂ ਥੋੜ੍ਹੇ ਜਿਹੇ ਲੂਜ ਪਾਉਂਦੇ ਹਾਂ ਪਾਕਿਸਤਾਨੀ ਟਾਈਪ ਦੇ, ਤੇ ਜਿਵੇਂ ਆਪਣੇ ਕੋਲੇ ਬੋਟਮ ਹੀ ਆਪਣੀ ਪਾਕਿਸਤਾਨੀ ਟਾਈਪ ਦੀ ਬਣੀ ਹੁੰਦੀ ਹੈ। ਇਵੇਂ ਦੇ ਡਿਜ਼ਾਈਨ ਇਹਦੇ ਵਿੱਚ ਵੀਡੀਓ 'ਚ ਆਪਾਂ ਤੁਹਾਡੇ ਨਾਲ ਸ਼ੇਅਰ ਕਰਤੇ। ਐਂਡ ਤੱਕ ਵੀਡੀਓ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਭੈਣਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਕੀਤਾ, ਚੈਨਲ ਕਰ ਲਓ ਸਬਸਕ੍ਰਾਈਬ, ਅੱਗੇ ਵੀਡੀਓ ਸ਼ੇਅਰ ਵੀ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ। ਚੰਗੀ ਲੱਗੀ ਵੀਡੀਓ ਲਾਈਕ ਕਰ ਦਿਓ। ਇਹਦੇ ਆਪਾਂ ਵਿੱਚ ਪ੍ਰਿੰਟ ਵਾਲੇ ਸੂਟ ਲਾਏ ਹੋਏ ਆ, ਪੈਚ ਵਰਕ ਵਾਲੇ। ਜਿਵੇਂ ਆਹ ਵੇਖੋ, ਇੱਕ ਸਾਈਡ ਤੇ ਪੈਚ ਬਣਿਆ ਹੋਇਆ। ਇਵੇਂ ਦੇ ਡਿਜ਼ਾਈਨ ਤੁਸੀਂ ਪ੍ਰਿੰਟ ਵਾਲੇ ਸੂਟ ਤੇ ਪੈਚ ਵਰਕ ਵੀ ਕਰਾ। ਇਹਦੇ 'ਚ ਮੈਂ ਰਲਵੇਂ ਮਿਲਵੇਂ ਸਾਰੇ ਲਾਤੇ ਵੀ ਪੈਚ ਵਰਕ ਦੇ ਵੀ ਲਾਤੇ ਆ। ਜਿਵੇਂ ਆਪਾਂ ਤਿਆਰ ਕੀਤਾ ਸੀ ਜੀ, ਇਹ ਬਹੁਤ ਸੋਹਣਾ ਬਣਿਆ ਹੋਇਆ। ਜਿਵੇਂ ਇਹਦੇ ਤੇ ਪਾਕਿਸਤਾਨੀ ਸੂਟ ਦੇ ਨਾਲ ਬਣਿਆ ਹੋਇਆ, ਜਿਵੇਂ ਛੋਟੀ ਸ਼ਰਟ ਪਾਉਂਦੇ ਆਪਾਂ ਹਨਾ, ਸ਼ੋਰਟ ਕੱਟ ਸ਼ਰਟ ਦੇ ਨਾਲ ਜੀ ਪਾਕਿਸਤਾਨੀ ਸੂਟ ਬਹੁਤ ਸੋਹਣਾ ਲੱਗਦਾ। ਤੇ ਇਵੇਂ ਦੇ ਸੂਟ ਤੁਸੀਂ ਸੂਟ ਹੈ ਜਿਹੜੇ ਵਰਕ ਹੈ, ਮੇਰੇ ਕੋਲ ਟਾਈਮ ਹੈ ਨਹੀਂ ਸੀ ਇਕੱਲਾ ਇਕੱਲਾ ਇਹਦਾ ਰੇਟ ਦੱਸਣ ਦਾ। ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਜੀ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ, ਜਿਹੜਾ ਤੁਹਾਨੂੰ ਇਹ 'ਚੋਂ ਸੂਟ ਪਸੰਦ ਆਉਂਦਾ ਤੇ ਤੁਸੀਂ ਸਕਰੀਨਸ਼ਾਟ ਲਿਆ। ਆਹ ਆਪਾਂ ਕਰਿਆ ਸੀ ਆਰੀ ਵਰਕ ਦਾ ਜੀ। ਇਹਨੂੰ ਭਾਵੇਂ ਤੁਸੀਂ ਹੁਣ ਕੋਟ ਦੇ ਸੂਟ 'ਤੇ ਵੀ ਕਰਾ ਸਕਦੇ ਹੋ, ਕਿਸੇ ਦੇ ਮਰਜ਼ੀ ਕਰਵਾ ਸਕਦੇ। ਆਰੀ ਵਰਕ ਦਾ ਸੂਟ ਬਹੁਤ ਸੋਹਣਾ ਬਣਿਆ। ਆਪਾਂ ਆਰੀ ਵਰਕ ਦਾ ਮਸ਼ੀਨੀ 'ਚ ਵੀ ਕਰਦੇ ਹਾਂ ਤੇ ਬਹੁਤ ਹੀ ਜ਼ਿਆਦਾ ਸੋਹਣੇ ਬਣੇ ਹੋਏ। ਜਿਵੇਂ ਆਹ ਕੋਟਨ ਦਾ ਸੂਟ ਹੈ, ਉੱਪਰ ਨੂੰ ਬਣਿਆ ਹੋਇਆ ਜੀ ਲਸਰਾਂ ਪਾ ਕੇ ਤੇ ਬਹੁਤ ਵਧੀਆ ਬਣਿਆ ਹੋਇਆ। ਇਸੇ ਡਿਜ਼ਾਈਨ ਆਪਣੇ ਸਾਰੇ ਸੋਹਣੇ ਹੁੰਦੇ ਆ। ਜਿਵੇਂ ਤੁਸੀਂ ਇਹਨੂੰ ਕੋਟਨ ਦੇ ਸੂਟ 'ਚ ਕਰਾਓ, ਕਿਸੇ 'ਚ ਕਰਾਓ, ਬਹੁਤ ਹੀ ਜ਼ਿਆਦਾ ਸੋਹਣੇ ਬਣਦੇ ਆ। ਤੁਹਾਨੂੰ ਮੈਂ ਇੱਕ ਸੂਟ ਦਿਖਾਇਆ ਸੀ ਬਣਿਆ ਹੋਇਆ, ਜਿਹੜਾ ਕੁੜੀ ਦੇ ਪਾਇਆ ਹੋਇਆ, ਇਵੇਂ ਦਾ ਡਿਜ਼ਾਈਨ ਜੀ ਬਹੁਤ ਸੋਹਣਾ ਬਣਿਆ ਹੋਇਆ ਭੈਣ ਦੇ ਪਾਇਆ ਹੋਇਆ ਜਿਹੜਾ। ਤੇ ਇਹਨੂੰ ਤੁਸੀਂ ਕੋਟਨ ਦੇ ਸੂਟ 'ਚ ਕਰਵਾਓ, ਕਿਸੇ 'ਚ ਕਰਾਓ, ਬਹੁਤ ਜ਼ਿਆਦਾ ਸੋਹਣਾ ਬਣਦਾ। ਜਿਵੇਂ ਅੱਜ ਕੱਲ੍ਹ ਲੂਜ ਸਲੀਵ ਚੱਲਦੀ ਹੈ ਤੇ ਲੂਜ ਆਪਣੇ ਕੋਲ ਸ਼ਰਟ ਜਿਵੇਂ ਬਣਿਆ ਹੋਇਆ ਪਾਕਿਸਤਾਨੀ ਟਾਈਪ ਦੇ ਸੂਟ, ਇਹ 'ਚ ਸਾਰੇ ਵੀਡੀਓ ਦੇ ਵਿੱਚ ਮੈਂ ਸ਼ੇਅਰ ਕਰਦੀ ਤੁਹਾਡੇ ਨਾਲ। ਤੇ ਆਪਣੀਆਂ ਹਰ ਵੀਡੀਓ ਦੇਖਿਆ ਕਰੋ, ਅੱਗੇ ਭੈਣਾਂ ਨੂੰ ਵੀ ਸ਼ੇਅਰ ਕਰ ਦਿਆ ਕਰੋ। ਹੋਰ ਆਪਾਂ ਫਰੋਕ ਤੇ ਬਣਾਇਆ ਸੀ, ਚਾਹੇ ਤੁਸੀਂ ਇਹਨੂੰ ਸ਼ਰਟ ਤੇ ਬਣਾ ਸਕਦੇ ਹੋ, ਜਿਹੜਾ ਪੈਰਟ ਕਲਰ ਦਾ ਸੂਟ ਤੁਹਾਨੂੰ ਦਿਖਾਇਆ। ਤੇ ਆਹ ਤੁਸੀਂ ਇਹਨੂੰ ਕੋਟਨ ਦੇ ਸੂਟ 'ਤੇ ਵੀ ਕਰਾ ਸਕਦੇ ਹੋ। ਤੇ ਇਹ ਆਪਣੇ ਜਿਹੜੇ ਫਲਾਵਰ ਬਣੇ ਹੋਏ ਆ, ਇਹ ਆਪਾਂ ਕੀਤਾ ਸੀ ਨੈਚੁਰਲ ਕਰੇਪ ਤੇ ਕੀਤਾ ਸੀ ਇੱਕ ਆਪਾਂ ਮਸਲੀਨ ਕਾਟਨ ਤੇ ਕੀਤਾ ਹੋਇਆ ਸੀ। ਜਿਵੇਂ ਆਹ ਬੂਟੀ ਵਾਲਾ ਸੂਟ ਹੈ ਜੀ, ਇਹ ਬਹੁਤ ਸਾਡੇ ਤੋਂ ਭੈਣਾਂ ਨੇ ਕਰਵਾਇਆ, ਬਹੁਤ ਹੀ ਜ਼ਿਆਦਾ ਸੋਹਣਾ ਬਣਦਾ, ਨਿੱਕੀ ਨਿੱਕੀ ਬੂਟੀ ਪਾ ਕੇ ਸ਼ਰਟ ਦੇ ਉੱਪਰ ਤੇ ਬਾਜੂ ਇਹਦੀ ਭਾਰੀ ਆ ਜਾਂਦੀ, ਹੈਵੀ ਆ ਜਾਂਦੀ ਜ਼ਿਆਦਾ। ਜਿਵੇਂ ਆਹ ਬਣਾਇਆ, ਇਹ ਆਪਾਂ ਜੋਰਜੱਟ ਤੇ ਬਣਾਇਆ। ਤੁਸੀਂ ਇਹਨੂੰ ਕਿਸੇ ਕਲਰ ਤੇ ਫੈਬਰਿਕ ਤੇ ਬਣਾ ਸਕਦੇ ਹੋ। ਆਪਾਂ ਨੇ ਜੋਰਜੱਟ ਤੇ ਬਣਾਇਆ ਸੀ ਜੀ। ਜਿਹੜੇ ਆਪਣੇ ਕੋਲ ਡਿਜ਼ਾਈਨ ਵਰਕ ਕੀਤੇ ਹੁੰਦੇ ਆ, ਆਪਣੇ ਮਸ਼ੀਨੀ ਆਪਾਂ ਕੰਪਿਊਟਰ ਮਸ਼ੀਨਾਂ ਤੇ ਵੀ ਵਰਕ ਕਰਦੇ ਹਾਂ ਤੇ ਆਪਾਂ ਹੱਥੀਂ ਵੀ ਕਾਰੀਗਰ ਰੱਖੇ ਹੋਏ ਆ, ਆਪਾਂ ਐਵੇਂ ਵੀ ਕਰਦੇ। ਕਿਸੇ ਭੈਣਾਂ ਨੂੰ ਨਹੀਂ ਪਸੰਦ ਹੁੰਦੇ ਆਹ ਡਿਜ਼ਾਈਨ ਜਾਂ ਬਲੈਕ ਕੀਤਾ ਹੋਇਆ, ਇਹ ਆਪਾਂ ਮਸ਼ੀਨੀ ਵਰਕ ਕੀਤਾ ਹੋਇਆ, ਜਿਹੜਾ ਆਪਾਂ ਮਸ਼ੀਨੀ ਹੈਂਡ ਵਰਕ ਵੀ ਕਰਦੇ ਹਾਂ ਤੇ ਮਸ਼ੀਨੀ ਆਪਾਂ ਕੰਪਿਊਟਰ ਮਸ਼ੀਨਾਂ 'ਤੇ ਵੀ ਕਰਦੇ ਹਾਂ। ਕਿਸੇ ਨੂੰ ਕਿਵੇਂ ਪਸੰਦ ਆਉਂਦਾ, ਕਿਸੇ ਨੂੰ ਕਿਵੇਂ। ਆਪਣੇ ਸਾਰੇ ਦੋਨੋਂ ਡਿਜ਼ਾਈਨ ਆਪਣੇ ਬਹੁਤ ਸੋਹਣੇ ਵਰਕ ਬਣਦੇ ਆ, ਕੋਈ ਫਰਕ ਨਹੀਂ। ਮਸ਼ੀਨੀ ਕੰਪਿਊਟਰ ਮਸ਼ੀਨ 'ਤੇ ਕਰ ਲਈਏ ਭਾਵੇਂ, ਚਾਹੇ ਆਪਾਂ ਹੱਥੀਂ ਵਰਕ ਆਪਾਂ ਮਸ਼ੀਨ 'ਤੇ ਕਰ ਲਈਏ, ਵਰਕ ਦੇ ਵਿੱਚ ਬਹੁਤ ਸਫਾਈ ਹੁੰਦੀ ਹੈ, ਵਰਕ ਬਹੁਤ ਸੋਹਣਾ ਬਣਦਾ। ਤੁਸੀਂ ਸਾਡੇ ਤੋਂ ਜਿਨ੍ਹਾਂ ਭੈਣਾਂ ਨੇ ਹਜੇ ਤੱਕ ਵੀ ਡਾਊਟ ਹੈ ਵੀ ਆਪਣਾ ਸੂਟ ਕਿਵੇਂ ਬਣੂਗਾ, ਕਿਵੇਂ ਨਹੀਂ, ਹੈ ਨਾ, ਤੁਸੀਂ ਇੱਕ ਇੱਕ ਸੂਟ ਕਰਵਾ ਕੇ ਵੇਖੋ, ਬਹੁਤ ਘੱਟ ਪ੍ਰਾਈਸ ਦੇ ਵਿੱਚ ਤੁਹਾਨੂੰ ਸੂਟ ਪੈਣਗੇ ਵਰਕ ਕੀਤੇ। ਜਿਹੜੇ ਇਹਦੇ 'ਚ ਡਿਜ਼ਾਈਨ ਲਾਏ ਆ ਤੇ ਇਹ ਆਪਣੇ ਕੋਲੇ ਰੇਟ ਬਹੁਤ ਘੱਟ ਤੋਂ ਘੱਟ ਰੇਟ ਵਾਲੇ ਲਾਏ ਆ, ਜ਼ਿਆਦਾ ਰੇਟ ਨਹੀਂ ਹੋਣਾ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp 'ਤੇ ਮੈਸੇਜ ਕਰ ਸਕਦੇ। ਮੇਰੇ ਕੋਲ ਟਾਈਮ ਹੈ ਨਹੀਂ ਸੀ ਇਕੱਲਾ ਇਕੱਲਾ ਰੇਟ ਦੱਸਣ ਦਾ। ਬਾਏ ਬਾਏ ਜੀ।